ਤੁਹਾਡਾ ਸਾਡੇ ਇਸ B J P N news ਦੇ ਵਿੱਚ ਸਵਾਗਤ ਹੈ। ਅੱਜ ਦੀਆਂ ਆਪਾਂ ਲੈ ਕੇ ਆਏ ਖਬਰਾਂ। ਕੱਲ੍ਹ ਹੋਵੇਗੀ ਵੋਟਾਂ ਦੀ ਕਾਊਂਟਿੰਗ, ਬਰਨਾਲੇ ਦਾ ਅਸੀਂ ਦੱਸਾਂਗੇ ਹਾਲ। ਸੇਖਾ ਰੋਡ ਦੇ ਉੱਤੇ ਆ ਰਿਹਾ ਪੀਣ ਵਾਲਾ ਗੰਦਾ ਪਾਣੀ। ਬਰਨਾਲਾ ਸਿਟੀ ਵਿੱਚ ਰੁਕ ਨਹੀਂ ਰਹੀਆਂ ਚੋਰੀਆਂ। ਐਗਜ਼ਿਟ ਪੋਲ ਆਉਣ ਤੋਂ ਬਾਅਦ ਸ਼ੇਅਰ ਬਾਜ਼ਾਰ ਦੇ ਵਿੱਚ ਆਈ ਤੇਜ਼ੀ। ਅੱਜ ਖੁੱਲ੍ਹਿਆ ਸ਼ੇਅਰ ਬਾਜ਼ਾਰ ਬੜੀ ਹੀ ਉੱਚੀ ਛਲਾਂਗ ਦੇ ਨਾਲ। ਵੋਟਾਂ ਤੋਂ ਬਾਅਦ ਵੇਰਕਾ ਦੁੱਧ ਨੇ ਵਧਾਈਆਂ ਆਪਣੀਆਂ ਕੀਮਤਾਂ ਅਤੇ ਕੀਮਤਾਂ ਦੇ ਵਿੱਚ ਲਗਭਗ ਦੋ ਰੁਪਏ ਦਾ ਕੀਤਾ ਗਿਆ ਪ੍ਰਤੀ ਕਿੱਲੋ ਦੇ ਹਿਸਾਬ ਨਾਲ ਵਾਧਾ, ਅਤੇ ਇਹ ਅਸਰ ਆਪਾਂ ਨੂੰ ਵੋਟਾਂ ਤੋਂ ਬਾਅਦ ਦੇਖਣ ਨੂੰ ਮਿਲਿਆ। ਵੋਟਾਂ ਕਰਕੇ ਇਹ ਰੁਕੇ ਹੋਏ ਸਨ। ਅਤੇ ਨਾਲ ਹੀ ਟੋਲ ਪਲਾਜ਼ਿਆਂ ਵਾਲਿਆਂ ਨੇ ਪੰਜ ਪਰਸੈਂਟ ਦੇ ਵਿੱਚ ਵਾਧਾ ਕੀਤਾ, ਇਹ ਵੀ ਵੋਟਾਂ ਕਰਕੇ ਹੀ ਰੁਕੇ ਹੋਏ ਸਨ ਅਤੇ ਵੋਟਾਂ ਪੈਣ ਸਾਰ ਇਹਨਾਂ ਨੇ ਕੀਤਾ ਪੰਜ ਪਰਸੈਂਟ ਦਾ ਵਾਧਾ। ਇਸ ਤਰ੍ਹਾਂ ਦੀਆਂ ਖਬਰਾਂ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਸਾਡੀ ਇਸ ਵੀਡੀਓ ਨੂੰ ਸ਼ੇਅਰ ਕਰਨਾ ਨਾ।